ਹੁਸ਼ਿਆਰਪੁਰ ਦੇ ਭਿਆਨਕ ਜੰਗਲਾਂ ਵਿੱਚ ਮਿਲਣ ਗਏ ਇਕੱਲੀ ਰਹਿੰਦੀ ਸ਼ੇਰ ਦਿਲ ਬਜ਼ੁਰਗ ਮਾਤਾ ਨੂੰ। ਜੰਗਲਾਂ 'ਚ ਇਕੱਲੀ ਰਹਿ ਕੇ ਬਣਾਈ ਇੱਕ ਵੱਖਰੀ ਪਛਾਣ, ਜਿੱਥੇ ਰਾਤ ਕੀ ਦਿਨੇ ਵੀ ਲੱਗਦਾ ਹੈ ਡਰ। ਇੱਕ ਲੇਡੀ ਦਾ ਰਹਿਣਾ, ਪਤਾ ਨਹੀਂ ਕਦੋਂ ਆ ਜਾਣਾ ਜਾਨਵਰ।
ਉਹਨਾਂ ਆਂਦੇ ਹੈ ਜਾਨਵਰ ਆਂਦੇ ਆ, ਉਹ ਇੱਕ ਵਾਰੀ ਕਰਦੀ ਆ ਬਸ, ਜਾਨਵਰ ਉੱਥੋਂ ਮੁੜ ਜਾਂਦਾ, ਉਹ ਕੋਲੋਂ ਨਹੀਂ ਟੱਪਣਾ ਮਕਾ- ਅਹ ਜਗ੍ਹਾ ਦੇ ਪਿੱਛੇ ਥੱਲੇ ਉਤਰ ਕੇ ਮੁੜ ਜਾਣਾ। ਇਹ ਜੰਗਲ 'ਚ ਤਾਂ ਬਹੁਤ ਖਤਰਾ, ਬਾਘ ਥਾਂ ਥਾਂ ਤੇ ਬਾਘ ਮਿਲ ਜਾਂਦਾ, ਕੀ ਪਤਾ ਕਿੱਧਰ ਮਿਲ ਗਿਆ।
ਹੂੰ
ਰਾਤ ਨੂੰ ਸਾਡੇ ਘਰਾਂ ਕੋਲ ਪਹੁੰਚ ਜਾਂਦੇ ਨੇ, ਕੁੱਤੇ ਨੂੰ ਚੱਕ ਕੇ ਲੈ ਜਾਂਦੇ, ਕੁੱਤੇ ਨੂੰ ਲੈ ਲਿਜਾ ਕੇ ਇੱਦਾਂ ਟੰਗ ਦੇਣਾ ਤਾਂ ਦੂਏ ਨੇ।
ਤੇ ਉਹ ਕਿੱਦਾਂ ਜੀ, ਜਿੱਥੇ ਦਿਨੇ ਵੀ ਡਰ ਲੱਗਦਾ ਆਮ ਬੰਦੇ ਨੂੰ, ਜੇ ਕਿਸੇ ਨੇ ਸ਼ਹਿਰ ਵਾਲੇ ਨੇ ਜਾਣਾ ਆ, ਤੇ ਉਹ ਮਾਤਾ ਕਿੱਦਾਂ ਆਪਣਾ ਉੱਥੇ ਜੀਵਨ ਬਤੀਤ ਕਰਦੇ ਰਹੇ?
ਹਾਂਜੀ। ਹਿੰਮਤ ਚਾਹੀਦੀ ਬੰਦੇ ਦੇ ਵਿੱਚ, ਜਨਾਨੀ ਹੋਵੇ ਚਾਹੇ ਬੰਦਾ, ਹਿੰਮਤ ਤੇ ਵੱਡੀ ਕੋਈ ਚੀਜ਼ ਨਹੀਂ।
ਹੂੰ, ਸਹੀ ਗੱਲ ਹੈ।
ਚਲੋ ਜੀ, ਇਹ ਹਿੰਮਤ ਰੱਬ ਬਖਸ਼ ਦਿੰਦਾ ਬੰਦੇ ਨੂੰ।
ਹਾਂਜੀ ਹਾਂਜੀ ਸਹੀ ਗੱਲ।
ਜਿਸ ਵੇਲੇ ਹਿੰਮਤ ਆ ਜਾਂਦੀ, ਫਿਰ ਸਾਰਾ ਟਾਈਮ ਕੱਟਣਾ ਹੀ ਪੈਂਦਾ ਬੰਦੇ ਨੂੰ।
ਪਤਾ ਕੀ ਹੁੰਦਾ ਜੀ, ਜਿੱਦਾਂ ਹੁਣ ਪਿੰਡ 'ਚ ਤੁਸੀਂ ਬੈਠੇ ਆ ਨਾ ਜੀ, ਪਿੰਡ 'ਚ ਬੰਦਾ ਰਹਿ ਲੂਗਾ ਰੌਣਕ ਵਾਲੀ ਜਗ੍ਹਾ 'ਚ, ਜਿੱਥੇ ਆਲੇ ਦੁਆਲੇ ਕਿੰਨੇ ਕਿੰਨੇ ਕਿਲੋਮੀਟਰ ਕੋਈ ਹੈ ਹੀ ਨਹੀਂ ਹੈਗਾ ਜੀ, ਹਨਾ, ਉੱਥੇ ਇਕੱਲੇ ਦਾ ਰਹਿਣਾ ਲੇਡੀ ਦਾ ਔਖਾ ਹੋ ਜਾਂਦਾ ਬਹੁਤ ਜੀ।
ਹਾਂਜੀ ਹਾਂਜੀ। ਹਾਂ।
ਪਿੰਡ ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਜਗ੍ਹਾ ਤੇ ਹੈ ਜੀ।
ਪਿੰਡ ਦਾ ਵਧੀਆ, ਲੋਕ ਜਗ੍ਹਾ ਵੀ ਬਹੁਤ ਟੋਲਦੇ ਇੱਥੇ ਆ ਕੇ ਬਾਹਰਲੇ।
ਅੱਛਾ ਜੀ, ਕਿੰਨਾ ਬਣ ਗਿਆ ਜੀ ਇਹ?
ਕਿੱਲੇ ਦਾ ਦੇਖ ਲਓ ਚਾਰ ਲੱਖ।
ਚਾਰ ਲੱਖ ਨੂੰ ਹੈ ਜੀ। ਰੇਟ ਤਾਂ ਬਹੁਤ ਜਾਇਜ਼ ਆ ਜੀ, ਦੇਖਣਾ ਹੋਵੇ ਤਾਂ ਨਾ ਜੀ।
ਹਾਂਜੀ ਹਾਂਜੀ।
ਕਿੰਨਾ ਰਿਸਕ ਆ ਤੁਸੀਂ ਦੇਖ ਲਓ, ਤੇ ਪੈਰ ਫਿਸਲਿਆ ਨਹੀਂ ਤੇ ਬੰਦਾ ਗਿਆ ਨਹੀਂ, ਇਦਾਂ ਦਾ ਮਾਹੌਲ ਬਣਿਆ ਪਿਆ ਇੱਥੇ। ਰਸਤੇ ਦੇ ਵਿੱਚ ਤੁਸੀਂ ਆਹ ਦੇਖ ਲਓ, ਪਾਣੀ ਨਿਕਲਦਾ ਪਿਆ ਆ, ਪਾਣੀ ਥੱਲਿਓਂ ਜ਼ਮੀਨ ਚੋਂ ਉੱਪਰ ਨੂੰ ਆ ਰਿਹਾ ਆ। ਇੱਕ ਹੈਰਾਨੀਜਨਕ ਗੱਲ ਆ ਇਹ ਵੀ। ਗੁੱਡ ਮਾਰਨਿੰਗ ਦੋਸਤੋ, P B seven rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅਮਿਤਪਾਲ। ਅੱਜ ਅਸੀਂ ਤੁਹਾਨੂੰ ਫੇਰ ਦੁਬਾਰਾ ਪੰਜਾਬ ਦੇ ਹੁਸ਼ਿਆਰਪੁਰ ਦੇ ਸੰਘਣੇ ਜੰਗਲਾਂ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਬਜ਼ੁਰਗ ਮਾਤਾ ਇਕੱਲੀ ਰਹਿੰਦੀ ਆ। ਤੁਸੀਂ ਦੇਖ ਲਓ ਕਿੰਨੀ ਹੈਰਾਨੀ ਦੀ ਗੱਲ ਆ। ਕਹਿੰਦੇ ਇਹ ਬਜ਼ੁਰਗ ਮਾਤਾ ਉੱਥੇ ਇੱਕ ਧਾਰਮਿਕ ਸਥਾਨ ਬਣਿਆ ਹੋਇਆ ਜੰਗਲ ਵਿੱਚ, ਜਿੱਥੇ ਸੇਵਾ ਕਰਦੀ ਆ, ਜਿੱਥੇ ਹਰ ਕਿਸੇ ਨੂੰ ਦਿਨੇ ਵੀ ਜਾਣ ਤੋਂ ਡਰ ਲੱਗੇਗਾ, ਰਾਤ ਦਾ ਤਾਂ ਇੰਨਾ ਮੁਸ਼ਕਲ ਆ, ਕੋਈ ਸੋਚ ਨਹੀਂ ਸਕਦਾ ਉਸ ਜਗ੍ਹਾ ਤੇ ਜਾਣ ਬਾਰੇ। ਚਲੋ ਹੁਣ ਚੱਲਦੇ ਆਂ, ਉੱਥੇ ਪਹੁੰਚ ਕੇ ਮਾਤਾ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਉਹ ਆਪਣਾ ਜੀਵਨ ਕਿੱਦਾਂ ਉਸ ਜੰਗਲ ਦੇ ਵਿੱਚ ਬਤੀਤ ਕਰਦੀ ਆ। ਰਸਤੇ ਦੇ ਅਸੀਂ ਤੁਹਾਨੂੰ ਵਧੀਆ ਵਧੀਆ ਜਿਹੜੇ ਵਿਊ ਆ ਉਹ ਦਿਖਾਉਂਦੇ ਜਾਣਾ ਆ, ਤੇ ਬਾਕੀ ਜਿਹੜੀ ਲੋਕੇਸ਼ਨ ਆ ਉਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਮਾਤਾ ਦੀ ਸੇਫਟੀ ਨੂੰ ਮੋਹਰੇ ਰੱਖ ਕੇ। ਚਲੋ ਹੁਣ ਚੱਲਦੇ ਆਂ। ਹੁਣ ਅਸੀਂ ਮਾਤਾ ਵੱਲ ਨੂੰ ਚੱਲ ਪਏ ਆਂ। ਇੱਥੋਂ ਤਿੰਨ ਕਿਲੋਮੀਟਰ ਦਾ ਸਾਡਾ ਰਸਤਾ ਆ। ਉਸ ਤੋਂ ਬਾਅਦ ਫਿਰ ਸਾਨੂੰ ਮਾਤਾ ਤੱਕ ਪਹੁੰਚਣ ਲਈ ਟਰੈਕ ਕਰਨਾ ਪੈਣਾ ਆ ਜੰਗਲ ਦੇ ਵਿੱਚ। ਇਹ ਰਸਤਾ ਤੁਸੀਂ ਦੇਖੋਗੇ, ਤੁਹਾਨੂੰ ਖੁਦ ਪਤਾ ਚੱਲ ਜਾਏਗਾ ਕਿ ਮਾਤਾ ਕਿੱਦਾਂ ਉੱਥੇ ਰਹਿੰਦੀ ਹੋਏਗੀ। ਸਾਨੂੰ ਵੀ, ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਬਹੁਤ ਹੈਰਾਨੀ ਹੋਈ ਜਦੋਂ ਅਸੀਂ ਇਹ ਗੱਲ ਸੁਣੀ। ਹੁਣ ਤੁਸੀਂ ਜਿੱਧਰ ਮਰਜ਼ੀ ਦੇਖ ਲਓ, ਤੁਹਾਨੂੰ ਬਹੁਤ ਹੀ ਜ਼ਿਆਦਾ ਸੰਘਣਾ ਜੰਗਲ ਦੇਖਣ ਨੂੰ ਮਿਲਣਾ ਆ। ਹਰ ਕੋਈ ਇਸ ਜੰਗਲ ਦੇ ਵਿੱਚ ਆਉਣ ਤੋਂ ਡਰੇਗਾ। ਸੁੰਨਸਾਨ ਰਸਤਾ ਆ, ਕੋਈ ਇੰਦਾ ਨਹੀਂ ਪਰਿੰਦਾ ਨਹੀਂ ਇਸ ਰਸਤੇ ਦੇ ਵਿੱਚ। ਪਰ ਇੱਥੇ ਦਾ ਵਾਤਾਵਰਨ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ।
ਇੱਕ ਸਕੂਨ ਮਿਲਦਾ ਆ ਇਸ ਜਗ੍ਹਾ ਤੇ ਆ ਕੇ, ਸ਼ਾਂਤੀ ਸ਼ਾਂਤੀ ਆ, ਸਿਰਫ ਪੰਛੀਆਂ ਦੀਆਂ ਆਵਾਜ਼ਾਂ ਹੀ ਸੁਣਨ ਨੂੰ ਮਿਲਦੀਆਂ ਆ। ਅਸੀਂ ਤੁਹਾਨੂੰ ਪਿਛਲਾ ਰਸਤਾ ਨਹੀਂ ਦਿਖਾਇਆ ਮਾਤਾ ਦੀ ਸੇਫਟੀ ਨੂੰ ਮੋਹਰੇ ਰੱਖਦੇ ਹੋਏ। ਅਸੀਂ ਆਪਣੀ ਹੁਣ ਬਾਈਕ ਲਾਤੀ ਆ ਇੱਥੇ, ਹੁਣ ਅਸੀਂ ਪੈਦਲ ਟਰੈਕ ਕਰਨਾ ਆ ਜੰਗਲ ਦੇ ਵਿੱਚ। ਤੁਸੀਂ ਆਲੇ ਦੁਆਲੇ ਦਾ ਦ੍ਰਿਸ਼ ਦੇਖ ਸਕਦੇ ਆ ਜਿਹੜਾ ਬਹੁਤ ਹੀ ਸੋਹਣਾ ਲੱਗਦਾ ਪਿਆ ਆ। ਚਲੋ ਹੁਣ ਚੱਲਦੇ ਆ। ਹਵਾ ਕਾਫੀ ਤੇਜ਼ ਚੱਲਦੀ ਪਈ ਆ ਅੱਜ। ਤੇ ਪਹਿਲਾਂ ਇਹ ਜਿਹੜਾ ਰਸਤਾ ਆ ਥੱਲੇ ਨੂੰ ਤਰਾਈ ਆਉਣੀ ਆ ਤੇ ਅੱਗੇ ਜਾ ਕੇ ਫਿਰ ਚੜ੍ਹਾਈ ਆਏਗੀ। ਥੋੜਾ ਜਿਹਾ ਸੰਭਲ ਕੇ ਜਾਣਾ ਪੈਣਾ ਸਾਨੂੰ, ਕਿਉਂਕਿ ਜਿਹੜੀ ਇਹ ਤਰਾਈ ਆ ਬਿਲਕੁਲ ਸਿੱਧੀ ਆ ਥੱਲੇ ਨੂੰ, ਤੇ ਅੱਗੇ ਅੱਗੇ ਬਹੁਤ ਡੂੰਘੀਆਂ ਡੂੰਘੀਆਂ ਖਾਈਆਂ ਨਜ਼ਰ ਆ ਰਹੀਆਂ ਆ। ਬਹੁਤ ਸੰਭਲ ਕੇ ਸਾਨੂੰ ਜਾਣਾ ਪੈਣਾ ਆ। ਤੇ ਥੋੜਾ ਪੈਰ ਦੇਖ ਕੇ ਰੱਖੀ ਆ। ਸਾਨੂੰ ਇਹ ਜੰਗਲ ਜਿਹੜੇ ਅਸੀਂ ਤੁਹਾਨੂੰ ਪਹਿਲਾਂ ਦਿਖਾਏ ਆ ਉਹਦੇ ਨਾਲੋਂ ਕਾਫੀ ਵੱਖਰਾ ਲੱਗਿਆ, ਕਿਉਂਕਿ ਇੱਧਰ ਇੱਕ ਬਹੁਤ ਜ਼ਿਆਦਾ ਸ਼ਾਂਤੀ ਜਿਹੀ ਆ ਤੇ ਤੁਸੀਂ ਮਹਿਸੂਸ ਕਰ ਸਕਦੇ ਆ। ਹੁਣ ਆਲੇ ਦੁਆਲੇ ਦਾ ਤੁਸੀਂ ਇੱਕ ਵਾਰ ਦੇਖ ਲਓ ਜੰਗਲ, ਬਹੁਤ ਦੂਰ ਦੂਰ ਤੱਕ ਤੁਹਾਨੂੰ ਕਿਤੇ ਵੀ ਕੋਈ ਘਰ ਨਜ਼ਰ ਨਹੀਂ ਆਏਗਾ। ਤੇ ਬਾਕੀ ਆ ਸਾਹਮਣੇ ਜਿਹੜੀ ਮੈਂ ਖਾਈ ਦੀ ਗੱਲ ਕਰਦਾ ਪਿਆ ਸੀਗਾ, ਕਿੰਨਾ ਰਿਸਕ ਆ ਤੁਸੀਂ ਦੇਖ ਲਓ। ਤੇ ਪੈਰ ਫਿਸਲਿਆ ਨਹੀਂ ਤੇ ਬੰਦਾ ਗਿਆ ਨਹੀਂ, ਇਦਾਂ ਦਾ ਮਾਹੌਲ ਬਣਿਆ ਪਿਆ ਇੱਥੇ। ਹੁਣ ਸਾਨੂੰ ਇਹਨਾਂ ਝਾੜ ਝਿੰਡਿਆਂ ਤੋਂ ਅੱਗੇ ਲੰਘਣਾ ਪੈਣਾ ਆ, ਬਹੁਤ ਮੁਸ਼ਕਲ ਆ ਇਸ ਰਸਤੇ ਦੇ ਵਿੱਚੋਂ ਲੰਘਣਾ। ਤੇ ਕਈ ਬੂਟੀਆਂ ਇਸ ਤਰ੍ਹਾਂ ਦੀਆਂ ਆ ਜਿਨ੍ਹਾਂ ਦੇ ਕੰਡੇ ਬਹੁਤ ਤਿੱਖੇ ਆ। ਹੁਣ ਅੱਗੇ ਅੱਗੇ ਪਗਡੰਡੀ ਟਾਈਪ ਆ ਰਸਤਾ, ਜਿਹਦੇ ਵਿੱਚੋਂ ਲੰਘ ਕੇ ਸਾਨੂੰ ਉੱਪਰ ਜਾਣਾ ਪੈਣਾ ਆ। ਹੁਣ ਥੱਲੇ ਨੂੰ ਸਿੱਧੀ ਢਲਾਨ ਆ। ਰਸਤੇ ਦੇ ਵਿੱਚ ਤੁਸੀਂ ਆਹ ਦੇਖ ਲਓ ਪਾਣੀ ਨਿਕਲਦਾ ਪਿਆ ਆ, ਤੇ ਇਹ ਵੀ ਇੱਕ ਤੁਸੀਂ ਦੇਖ ਲਓ ਕਿ ਪਾਣੀ ਥੱਲਿਓਂ ਜ਼ਮੀਨ ਚੋਂ ਉੱਪਰ ਨੂੰ ਆ ਰਿਹਾ ਆ। ਇੱਕ ਹੈਰਾਨੀਜਨਕ ਗੱਲ ਆ ਇਹ ਵੀ। ਤੇ ਅਸੀਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ ਜਿੱਥੋਂ ਪਾਣੀ ਨਿਕਲਦਾ ਪਿਆ ਧਰਤੀ ਦੇ ਵਿੱਚੋਂ। ਤੁਸੀਂ ਆਹ ਗੌਰ ਦੇ ਨਾਲ ਨਜ਼ਰ ਮਾਰੋ, ਮਿੱਟੀ ਉੱਪਰ ਨੂੰ ਹੋ ਰਹੀ ਆ।
ਤੁਸੀਂ ਦੇਖ ਲਓ ਇਸ ਵੇਲੇ ਅਸੀਂ ਕਿੰਨੀ ਹਾਈਟ ਤੇ ਆ। ਬਿਲਕੁਲ ਸਾਹਮਣੇ ਸਾਨੂੰ ਜਿੱਥੇ ਮਾਤਾ ਰਹਿੰਦੇ ਆ ਤੇ ਉਹ ਜਗ੍ਹਾ ਦਿਸ ਪਈ ਆ। ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਆ। ਅਸੀਂ ਪਹੁੰਚ ਗਏ ਆ ਉਸ ਧਾਰਮਿਕ ਸਥਾਨ ਤੇ ਜਿੱਥੇ ਮਾਤਾ ਇਕੱਲੇ ਰਹਿੰਦੇ ਆ। ਤੁਸੀਂ ਦੇਖ ਸਕਦੇ ਆ ਆਲਾ ਦੁਆਲਾ ਬਹੁਤ ਸਕੂਨ ਵਾਲੀ ਜਗ੍ਹਾ ਆ ਜਿਹੜੀ ਹਰ ਕਿਸੇ ਨੂੰ ਵਧੀਆ ਲੱਗੇਗੀ। ਹੁਣ ਇੱਕ ਵਾਰ ਅਸੀਂ ਤੁਹਾਨੂੰ ਇਸ ਸਥਾਨ ਤੇ ਘੁੰਮ ਫਿਰ ਕੇ ਸਾਰਾ ਦਿਖਾ ਦਈਏ। ਤੁਸੀਂ ਪਹਿਲਾਂ ਆਹ ਦੇਖ ਲਓ ਸਾਹਮਣੇ ਬੋਹੜ ਆ ਜਿਹਦੀ ਬਹੁਤ ਸੰਘਣੀ ਛਾਂ ਆ ਤੇ ਥੱਲੇ ਗਣੇਸ਼ ਜੀ ਦੀ ਮੂਰਤੀ ਆ ਤੇ ਇੱਧਰ ਮੰਦਿਰ ਆ। ਬਿਲਕੁਲ ਸਾਹਮਣੇ ਮਾਤਾ ਦੀ ਝੌਂਪੜੀ ਜਿੱਥੇ ਰਹਿੰਦੇ ਆ ਉਹ ਉਹ ਵੀ ਦਿਖਾਲਦੇ ਆ ਤੁਹਾਨੂੰ। ਤੇ ਇੱਧਰ ਪੀਰਾਂ ਦੀ ਜਗ੍ਹਾ ਬਣੀ ਹੋਈ ਆ, ਤੁਸੀਂ ਦੇਖ ਸਕਦੇ ਆ। ਚਲੋ ਹੁਣ ਚੱਲਦੇ ਆ ਬਿਲਕੁਲ ਨਜ਼ਦੀਕ ਜਾ ਕੇ ਤੁਹਾਨੂੰ ਮਾਤਾ ਦੀ ਝੌਂਪੜੀ ਪਹਿਲਾਂ ਦਿਖਾ ਦਈਏ। ਤੇ ਸਾਨੂੰ ਮਾਤਾ ਇੱਥੇ ਦਿਖਾਈ ਨਹੀਂ ਦਿੱਤੇ ਬਜ਼ੁਰਗ, ਦੇਖਦੇ ਆ ਸ਼ਾਇਦ ਆਲੇ ਦੁਆਲੇ ਜੰਗਲ ਦੇ ਵਿੱਚ ਨਾ ਗਏ ਹੋਣ। ਤੁਸੀਂ ਦੇਖ ਲਓ ਕਿੰਨੀ ਸੋਹਣੀ ਇਹ ਝੌਂਪੜੀ ਲੱਗਦੀ ਪਈ ਆ ਜਿਹੜੀ ਉੱਪਰ ਸਾਰੀ ਕੱਖਾਂ ਦੀ ਬਣੀ ਹੋਈ ਆ ਤੇ ਥੱਲੇ ਤੁਸੀਂ ਆਹ ਦੇਖ ਲਓ ਸਪੋਰਟ ਵਾਸਤੇ ਲੱਕੜਾਂ ਲਗਾਈਆਂ ਪਈਆਂ ਆ ਤੇ ਅੰਦਰੋਂ ਇੱਟਾਂ ਨਾਲ ਪੱਕੀ ਬਣਾਈ ਹੋਈ ਆ। ਬਿਲਕੁਲ ਸਾਹਮਣੇ ਪੀਰਾਂ ਦੀ ਜਗ੍ਹਾ ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਆ। ਬਹੁਤ ਸ਼ਾਂਤ ਵਾਤਾਵਰਨ ਆ, ਆਲੇ ਦੁਆਲੇ ਦਾ ਜੰਗਲ, ਦੂਰ ਦੂਰ ਤੱਕ ਕੋਈ ਦਿਖਾਈ ਨਹੀਂ ਦਿੰਦਾ ਇੱਥੇ। ਇੱਥੇ ਇਕੱਲੇ ਮਾਤਾ ਤੁਸੀਂ ਦੇਖ ਲਓ ਕਿੱਦਾਂ ਰਹਿੰਦੇ ਹੋਣਗੇ ਇਸ ਧਾਰਮਿਕ ਸਥਾਨ ਤੇ। ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਕਿ ਇੱਕ ਇੰਨੇ ਦੂਰ ਸੰਘਣੇ ਜੰਗਲ ਦੇ ਵਿੱਚ ਰਹਿਣਾ। ਤੇ ਹੋ ਸਕਦਾ ਆ ਤੇ ਕਈ ਮੇਰੇ ਭਰਾ ਭੈਣ ਕਹਿਣ ਕਿ ਧਾਰਮਿਕ ਸਥਾਨ ਤੇ ਰਹਿੰਦੇ ਆ ਤੇ ਲੇਕਿਨ ਜੋ ਮਰਜ਼ੀ ਆ, ਤੇ ਜਿੱਥੇ ਹਰ ਕਿਸੇ ਨੂੰ ਦਿਨੇ ਵੀ ਜਾਣ ਤੋਂ ਡਰ ਲੱਗੇਗਾ ਉੱਥੇ ਇਹ ਬਜ਼ੁਰਗ ਕਿੱਦਾਂ ਰਹਿੰਦੇ ਹੋਣਗੇ। ਤੇ ਬਾਕੀ ਅਸੀਂ ਹੁਣ ਦੇਖਦੇ ਆ, ਮਾਤਾ ਦੀ ਵੇਟ ਕਰਨੀ ਪੈਣੀ ਸਾਨੂੰ ਕਿਉਂਕਿ ਸਾਨੂੰ ਇੱਥੇ ਨਜ਼ਰ ਨਹੀਂ ਆਏ। ਤੁਸੀਂ ਦੇਖ ਲਿਆ ਉਹਨਾਂ ਦੀ ਅਸੀਂ ਤੁਹਾਨੂੰ ਝੌਂਪੜੀ ਜਿਹੜੀ ਦਿਖਾਈ ਆ ਤੇ ਉੱਥੇ ਵੀ ਸਿੰਪਲ ਕੁੰਡਾ ਲੱਗਾ ਹੋਇਆ, ਜਿੰਦਾ ਤਾਂ ਨਹੀਂ ਲੱਗਾ ਹੋਇਆ। ਇੱਥੋਂ ਸਾਨੂੰ ਪਤਾ ਚੱਲਦਾ ਆ ਕਿ ਆਸ-ਪਾਸ ਹੀ ਹੋਣਗੇ ਕਿਤੇ।
ਕਰਦੇ ਆ ਵੇਟ। ਬਜ਼ੁਰਗ ਮਾਤਾ ਦੀ ਵੇਟ ਕਰਦੇ ਕਰਦੇ ਸਾਨੂੰ ਕਾਫੀ ਟਾਈਮ ਹੋ ਗਿਆ ਤੇ ਲੇਕਿਨ ਉਹ ਅਜੇ ਤੱਕ ਆਏ ਨਹੀਂ ਹੈਗੇ। ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਪਿਆ ਕਿ ਸ਼ਾਇਦ ਉਹ ਜੰਗਲ ਦੇ ਵਿੱਚ ਕਿਤੇ ਹੋਰ ਦੂਰ ਨਾ ਨਿਕਲ ਗਏ ਹੁਣ। ਤੇ ਹੁਣ ਅਸੀਂ ਲੱਗੇ ਹਾਂ ਵਾਪਸੀ ਕਰਨ ਸਮੇਂ ਨੂੰ ਦੇਖਦੇ ਹੋਏ, ਤੇ ਰਸਤੇ ਦੇ ਵਿੱਚ ਜੇ ਸਾਨੂੰ ਕੋਈ ਮਿਲਿਆ ਜਾਂ ਆਲੇ ਦੁਆਲੇ ਜਿਹੜੇ ਲੋਕ ਆ ਰਹਿੰਦੇ ਪਿੰਡਾਂ ਦੇ, ਉਹਨਾਂ ਤੋਂ ਜਾ ਕੇ ਪੁੱਛਦੇ ਆ ਮਾਤਾ ਬਾਰੇ। ਚਲੋ ਹੁਣ ਚੱਲਦੇ ਆ। ਅਸੀਂ ਹੁਣ ਜੰਗਲ ਤੋਂ ਬਾਹਰ ਨਿਕਲੇ ਆਏ ਆ ਤੇ ਸਾਨੂੰ ਭਰਾ ਮਿਲਿਆ ਇੱਥੇ ਰਸਤੇ ਦੇ ਵਿੱਚ, ਤਾਂ ਇਹਨਾਂ ਦੀ ਸ਼ਾਪ ਆ ਤੇ ਇਹਨਾਂ ਨੂੰ ਪੁੱਛਦੇ ਆ ਮਾਤਾ ਬਾਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਮਾਤਾ ਕੋਲ ਗਏ ਸੀਗੇ ਜਿਹੜੇ ਜੰਗਲ 'ਚ ਇਕੱਲੇ ਰਹਿੰਦੇ ਆ, ਤੇ ਆਪਣੇ ਅਸੀਂ ਕਾਫੀ ਟਾਈਮ ਵੇਟ ਕੀਤੀ ਉਹਨਾਂ ਦੀ ਉੱਥੇ ਤੇ ਸਾਨੂੰ ਮਿਲੇ ਨਹੀਂ।
ਹਾਂਜੀ।
ਅਸੀਂ ਕਿਹਾ ਸ਼ਾਇਦ ਹੋ ਸਕਦਾ ਕਿ ਉਹ ਅੱਗੇ ਪਿੱਛੇ ਨਾ ਗਏ ਹੋਣ ਜਾਂ ਉੱਥੇ ਹੁਣ ਰਹਿੰਦੇ ਹੈਗੇ ਆ ਜਾਂ ਨਹੀਂ ਰਹਿੰਦੇ, ਸਾਨੂੰ ਦੱਸਿਓ ਉਹਨਾਂ ਬਾਰੇ ਥੋੜ੍ਹਾ ਜਿਹਾ।
ਨਹੀਂ ਭਾਜੀ, ਮਾਤਾ ਉਹ ਨਹੀਂ ਪਹਿਲਾਂ ਰਹਿੰਦੇ ਹੁੰਦੇ ਸੀ, ਪਰ ਕੁਝ ਟਾਈਮ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਓਹੋ, ਅੱਛਾ ਜੀ।
ਹਾਂਜੀ, ਇੱਥੇ ਲੋਕੀ ਕਾਫੀ ਦੂਰੋਂ ਦੂਰੋਂ ਆਉਂਦੇ ਸੀ ਉਹਨਾਂ ਨੂੰ ਮਿਲਣ ਵਾਸਤੇ, ਕਾਫੀ ਸ਼ਰਧਾ ਸੀ ਉਹਨਾਂ ਦੀ, ਪਰ ਥੋੜ੍ਹਾ ਟਾਈਮ ਪਹਿਲਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਹੂੰ ਹੂੰ
ਆਪਾਂ ਵੀ ਆਹ ਮਹੀਨੇ ਜਨਵਰੀ ਸਟਾਰਟ ਕੀਤਾ ਇੱਥੇ ਦੀ ਸ਼ਾਪ ਆਪਣੀ, ਤੇ ਪ- ਸੁਣਨ ਨੂੰ ਮਿਲਦਾ ਲੋਕਾਂ ਕੋਲੋਂ ਇੱਥੋਂ ਕਿ ਮਾਤਾ ਦੀ ਬਹੁਤ ਸ਼ਰਧਾ ਸੀਗੀ, ਲੋਕੀ ਬਹੁਤ ਦੂਰੋਂ ਦੂਰੋਂ ਉਹਨਾਂ ਨੂੰ ਮਿਲਣ ਆਉਂਦੇ ਸੀ, ਪਰ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਭਾਜੀ।
ਠੀਕ ਹੈ। ਹੂੰ। ਜਿੱਦਾਂ ਸਾਨੂੰ ਕੱਲ੍ਹ ਲੋਕਾਂ ਤੋਂ ਮਾਤਾ ਦੀ ਮੌਤ ਬਾਰੇ ਪਤਾ ਲੱਗਿਆ, ਪਰ ਜ਼ਿਆਦਾ ਸਮਾਂ ਹੋਣ ਕਰਕੇ ਅੱਜ ਫਿਰ ਅਸੀਂ ਦੁਬਾਰਾ ਮਾਤਾ ਦੀ ਪੂਰੀ ਜਾਣਕਾਰੀ ਲੈਣ ਲਈ ਸਰੇਰਨ ਪਿੰਡ ਵਿੱਚ ਆਏ ਹਾਂ, ਕਿਉਂਕਿ ਇਹ ਪਿੰਡ ਜੰਗਲ ਵਿੱਚ ਵਸਿਆ ਹੋਇਆ ਆ। ਇਸ ਪਿੰਡ ਦੇ ਜੰਗਲਾਂ ਵਿੱਚ ਮਾਤਾ ਇਕੱਲੀ ਰਹਿੰਦੀ ਸੀ। ਇਹ ਪਿੰਡ ਬਹੁਤ ਹੀ ਸੋਹਣਾ ਆ, ਜੋ ਹਰ ਕਿਸੇ ਨੂੰ ਵਧੀਆ ਲੱਗੇਗਾ। ਪਿੰਡ ਜੰਗਲ ਵਿੱਚ ਵਸਿਆ ਹੋਣ ਕਰਕੇ ਪਿੰਡ ਦਾ ਮਾਹੌਲ ਬਹੁਤ ਹੀ ਸ਼ਾਂਤ ਆ। ਹੁਣ ਤੁਹਾਨੂੰ ਮੈਂ ਉਸ ਜਗ੍ਹਾ ਬਾਰੇ ਦੱਸ ਦਿੰਦਾ ਆ ਜਿੱਥੇ ਬਜ਼ੁਰਗ ਮਾਤਾ ਇਕੱਲੀ ਰਹਿੰਦੀ ਸੀ। ਤੁਸੀਂ ਜਦੋਂ ਹੁਸ਼ਿਆਰਪੁਰ ਤੋਂ ਮਾਤਾ ਚਿੰਤਪੁਰਨੀ ਰੋਡ 'ਤੇ ਜਾਂਦੇ ਆ ਤਾਂ ਰਸਤੇ 'ਚ ਚਹਾਲ ਆਉਂਦਾ ਆ। ਚਹਾਲ ਦੇ ਕੋਲ ਸਰੇਰਨ ਪਿੰਡ ਪੈਂਦਾ ਆ। ਤੁਸੀਂ ਪਿੰਡ ਵਿੱਚ ਪਹੁੰਚ ਕੇ ਕਿਸੇ ਨੂੰ ਵੀ ਮਾਤਾ ਬਾਰੇ ਪੁੱਛੋਗੇ ਤਾਂ ਤੁਹਾਨੂੰ ਉਹ ਪ੍ਰੋਪਰ ਲੋਕੇਸ਼ਨ ਦੱਸ ਦੇਗਾ। ਚਲੋ ਪੁੱਛਦੇ ਹਾਂ ਪਿੰਡ ਦੇ ਲੋਕਾਂ ਤੋਂ ਤੇ ਜਾਣਦੇ ਹਾਂ ਮਾਤਾ ਬਾਰੇ। ਅਸੀਂ ਸਲੇਰਨ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਬਜ਼ੁਰਗਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਤੇ ਅਸੀਂ ਜੀ ਕੱਲ ਜਿਹੜਾ ਉੱਪਰ ਜੰਗਲ ਦੇ ਵਿੱਚ ਸਰੇਰਨ ਮਤਲਬ ਧਾਰਮਿਕ ਸਥਾਨ ਆ, ਉੱਥੇ ਮਾਤਾ ਰਹਿੰਦੇ ਆ, ਸਾਨੂੰ ਪਤਾ ਲੱਗਾ ਸੀਗਾ ਤੇ ਬਜ਼ੁਰਗ, ਤੇ ਅਸੀਂ ਉਹਨਾਂ ਨੂੰ ਕੱਲ ਮਿਲਣ ਗਏ ਸੀਗੇ ਤੇ ਉੱਥੇ ਜਾ ਕੇ ਅਸੀਂ ਕਾਫੀ ਵੇਟ ਕਰਦੇ ਰਹੇ ਕਿ ਸਾਨੂੰ ਮਤਲਬ ਜਿੱਦਾਂ ਅਸੀਂ ਕਿ ਚਲੋ ਕਿਤੇ ਗਏ ਨਾ ਹੋਣ ਜੀ ਜੰਗਲ ਦੇ ਵਿੱਚ ਤੇ ਹੋ ਸਕਦਾ ਕਿ ਆਪਣੇ ਟਾਈਮ ਲੱਗ ਜਾਏ।
ਹਾਂਜੀ। ਹਾਂਜੀ। ਹੂੰ ਹੂੰ।
ਅਸੀਂ ਸ਼ਾਮ ਤੱਕ ਵੇਟ ਕਰਦੇ ਰਹੇ, ਉਸ ਤੋਂ ਬਾਅਦ ਉਹ ਆਏ ਨਹੀਂ ਤੇ ਅਸੀਂ ਫਿਰ ਕਿਹਾ ਚਲੋ ਆਲੇ ਦੁਆਲੇ ਪਤਾ ਕਰਦੇ ਹਾਂ। ਕੱਲ ਅਸੀਂ ਫਿਰ ਪੁੱਛਿਆ ਵੀ ਕਿਸੇ ਨੂੰ ਜੀ, ਤੇ ਉੱਥੋਂ ਫਿਰ ਸਾਨੂੰ ਪਤਾ ਲੱਗਾ, ਉਹਨਾਂ ਨੇ ਦੱਸਿਆ ਜੀ, ਕਹਿੰਦੇ ਉਹਨਾਂ ਦੀ ਤਾਂ ਡੈਥ ਹੋ ਗਈ ਆ।
ਹਾਂਜੀ। ਹਾਂਜੀ।
ਤੇ ਫਿਰ ਸਾਨੂੰ ਬੜਾ ਹੋਇਆ, ਤੁਹਾਨੂੰ ਤਾਂ ਪਤਾ ਹੀ ਆ ਇਹ ਜੰਗਲ ਕਿੰਨੇ ਖਤਰਨਾਕ ਆ, ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਹੁਸ਼ਿਆਰਪੁਰ ਦੇ ਤੇ ਉਹ ਇਕੱਲੇ ਰਹਿੰਦੇ ਸੀਗੇ, ਇੱਕ ਲੇਡੀ ਦਾ ਰਹਿਣਾ ਮਤਲਬ ਇੱਕ ਔਖਾ ਹੀ ਸੀ।
ਹਾਂਜੀ, ਔਖਾ ਸੀਗਾ।
ਇੱਕ ਬੰਦਾ ਸ਼ੇਰ ਦਿਲੇ ਰਹਿ ਸਕਦਾ ਜੀ, ਕਿੰਨੇ ਦਲੇਰ ਹੋਣਗੇ ਉਹ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨਾਲ ਵੀ ਬਾਬੇ ਦੀ ਕਿਰਪਾ ਹੀ ਹੁੰਦੀ ਆ, ਜਾਣੀ ਕਿ ਤੀਵੀਂ ਆਦਮੀ ਸੀਗੇ ਉਹ।
ਅੱਛਾ, ਪਹਿਲਾਂ ਤੀਵੀਂ ਆਦਮੀ ਰਹਿੰਦੇ ਹੁੰਦੇ ਸੀਗੇ।
ਹਾਂਜੀ, ਉਹੀ ਇਹੀ ਤੀਵੀਂ ਆਦਮੀ ਸੀਗੇ ਦੋਨੇ, ਉਹਦੀ ਘਰ ਵਾਲੀ ਸੀ ਇਹ ਮਾਤਾ।
ਓਕੇ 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 ਅੱਛਾ, ਪਹਿਲਾਂ ਉਹਨਾਂ ਦੀ ਡੈਥ ਹੋ ਗਈ ਜੀ ਘਰ।
ਹਾਂ, ਉਹ ਪਹਿਲਾਂ ਚਲੇ ਗਏ, ਉਹਨਾਂ ਤਾਂ ਵੀਹ ਕੁ ਸਾਲ ਹੋ ਗਏ।
ਹੁਣ ਤਾਂ ਵੀਹ ਬਾਈ ਸਾਲ ਹੋ ਗਏ ਹੋਣੇ ਆ ਨਾ।
ਅੱਛਾ, ਉਹਨਾਂ ਤੋਂ ਬਾਅਦ ਇਹਨਾਂ ਦੀ ਡੈਥ ਹੋ ਗਈ ਨਾ ਜੀ।
ਹਾਂਜੀ।
ਹਾਂ
ਤੇ ਖੇਤੀਬਾੜੀ ਦਾ ਕਿੱਦਾਂ ਕੰਮ ਇੱਥੇ ਹੈਗਾ ਜੀ?
ਹਾਂ, ਠੀਕ ਹੈ।
ਖੇਤੀਬਾੜੀ ਦਾ ਨਾ ਵੀ ਪਾਣੀ ਦੀ ਸਹੂਲਤ ਹੈ ਨਹੀਂ ਸਾਨੂੰ।
ਇੱਕ ਉਹਨਾਂ ਦੀ ਤੰਗੀ ਹੈ, ਜਾਨਵਰਾਂ ਦੀ ਤੰਗੀ ਹੁੰਦੀ।
ਇੱਕ
ਜਾਨਵਰ ਦਾ ਜੀ।
ਜਿਹੜੇ ਜੰਗਲੀ ਜਾਨਵਰ ਆ ਨਾ, ਇਹ
ਜਾਨਵਰ ਬਹੁਤ ਨੁਕਸਾਨ ਕਰਦੇ ਆ।
ਅੱਛਾ ਜੀ।
ਸੂਰ ਹੋ ਗਏ, ਫਿਰ ਸਾਂਭਰ ਹੈ, ਗਾਈਆਂ ਵਰਗੇ ਹੁੰਦੇ ਆ, ਬਹੁਤ ਕਣਕ ਖਾਂਦੇ ਆ।
ਹੂੰ ਹੂੰ ਕਣਕ ਖਾਂਦੇ ਆ, ਠੀਕ ਹੈ ਠੀਕ ਹੈ।
ਹੂੰ, ਲੋਕਾਂ ਦੇ ਕਿੱਲਿਆਂ ਕਿੱਲੇ ਖਾ ਲੈਂਦੇ। ਮੈਂ ਉੱਥੇ ਹੁੰਦਾ ਰਾਤ ਨੂੰ।
ਅੱਛਾ, ਤੁਸੀਂ ਉੱਥੇ ਹੁੰਦੇ, ਠੀਕ ਹੈ
ਹਾਂ, ਇਹ ਘਰ ਰਹਿੰਦੇ ਫਿਰ ਕਾਕੇ, ਮੈਂ ਚੱਲ ਜਾਂਦਾ ਉੱਥੇ।
ਠੀਕ ਹੈ ਠੀਕ ਹੈ ਜੀ। ਮਤਲਬ ਰਾਖੀ ਰੱਖਣੀ ਪੈਂਦੀ ਜੀ, ਹੈ ਨਾ ਜੀ?
ਹਾਂ, ਸ਼ਾਮ ਨੂੰ ਚੱਲ ਜਾਣਾ, ਜਿਹੜੀ ਜਾਗ ਆਉਂਦੀ ਆ ਉੱਠ ਕੇ ਘੁੰਮ ਘੁੰਮ ਲਈਦਾ, ਉੱਦਾਂ ਡਰ ਨਹੀਂ ਹੁੰਦਾ।
ਹੂੰ ਹੂੰ
ਬਾਘ ਬੂਗ ਤਾਂ ਹੈਗੇ, ਉੱਦਾਂ ਡਰ ਨਹੀਂ ਲੱਗਦਾ।
ਅੱਛਾ, ਡਰ ਨਹੀਂ ਲੱਗਦਾ ਤੁਸੀਂ।
ਇਹ ਹਾਲੇ ਹੋਰ ਜਾਂ ਬਾਘ ਇਹ ਬੰਦੇ ਨੂੰ ਪੈਂਦੇ ਨਹੀਂ।
ਅੱਛਾ, ਪੈਂਦੇ ਨਹੀਂ ਇਹ, ਠੀਕ ਹੈ।
ਹਾਂ, ਜੰਗਲ 'ਚ ਵੀ ਮਿਲ ਜਾਂਦੇ ਬੰਦਿਆਂ ਨੂੰ, ਜਾਂਦੇ ਆ ਲੱਕੜਾਂ ਲੁੱਕੜਾਂ ਲੈਣ।
ਹਾਂ ਹਾਂ ਹਾਂ। ਹੂੰ ਐਕਚੁਅਲੀ ਖੂਨ ਨਹੀਂ ਨਾ ਲੱਗਾ ਇਹਨਾਂ ਦੇ ਜੀ, ਚੱਕਰ ਇਹ ਆ।
ਹਾਂ, ਪਸ਼ੂਆਂ ਨੂੰ ਪੈ ਜਾਂਦੇ, ਜਿੱਦਾਂ ਉਹ ਜਿੱਦਾਂ ਉਹ ਪਸ਼ੂ ਆਉਂਦੇ ਨਾ ਮਗਰ ਛੋਟੇ, ਇਹਨਾਂ ਨੂੰ ਮਾਰ ਲੈਂਦੇ ਆ।
ਪਸ਼ੂ, ਹਾਂ ਹਾਂ ਹਾਂਜੀ ਹਾਂਜੀ, ਇਹਨਾਂ ਨੂੰ ਪੈ ਜਾਂਦੇ ਆ। ਬਾਕੀ ਸਾਨੂੰ ਪਿੰਡ ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਜਗ੍ਹਾ ਦੀ ਹੈ ਨਾ ਜੀ।
ਪਿੰਡ ਦਾ ਵਧੀਆ, ਲੋਕ ਜਗ੍ਹਾ ਵੀ ਬਹੁਤ ਟੋਲਦੇ ਇੱਥੇ ਆ ਕੇ ਬਾਹਰਲੇ, ਪਰ ਮੈਂ ਕਿਹਾ ਨਹੀਂ, ਇੱਥੇ ਹੈ ਨਹੀਂ ਉਹ।
ਅੱਛਾ ਜੀ।
ਤੁਸੀਂ ਬਾਬਾ ਬਾਲਕ ਨਾਥ ਦੀ
ਜਿੱਦਾਂ
ਅੱਛਾ ਜੀ।
ਜਗ੍ਹਾ ਵੀ ਦੇਖ ਕੇ ਆਏ?
ਜਿੱਦਾਂ ਆਪਣੀ ਜਗ੍ਹਾ ਹੈਗੀ ਨਾ, ਆਪਣੀ ਆਪਣੀ ਜਗ੍ਹਾ ਬੈਠੀ ਉਹ।
ਹਾਂਜੀ ਹਾਂਜੀ ਹਾਂਜੀ। ਓਕੇ ਓਕੇ ਅੱਛਾ, ਲੋਕ ਕਾਫੀ ਆਉਂਦੇ ਆ ਜੀ ਦੇਖਣ ਜੀ, ਹੈ ਨਾ?
ਹਾਂਜੀ, ਮੁੱਲ ਲੈਣ ਵੀ ਆਉਂਦੇ, ਪਰ ਮੈਂ ਕਿਹਾ ਹੁਣ ਸਾਡੀ ਮਾਲਕੀ ਹੈ ਇਹ।
ਹੂੰ
ਤਾਂ ਅੱਗੇ ਅੱਗੇ ਪੰਚਾਇਤ ਆ, ਉਹ ਪੰਚਾਇਤ 'ਚ ਆ ਮੰਦਰ, ਇਹ ਵੀ ਇਹ ਵੀ ਪੰਚਾਇਤ 'ਚ ਆ।
ਉਹ ਪੰਚਾਇਤ ਹੈ ਜੀ ਤੇ ਠੀਕ ਹੈ। ਇਹ ਰੇਟ ਕੀ ਚੱਲਦਾ ਵੀ ਇਹ ਜੀ ਪਿੰਡ ਦਾ ਇੱਥੇ ਦਾ?
ਇੱਥੇ ਇੱਥੇ ਸੀਗਾ ਪਹਿਲਾਂ ਪਿਛਲੇ ਸਾਲ ਪੰਜਾਹ ਸੱਠ ਹਜ਼ਾਰ ਰੁਪਈਆ ਕਨਾਲ,
ਕਨਾਲ ਤੇ ਕਿੱਲੇ ਦਾ ਕਿੰਨਾ ਬਣ ਗਿਆ ਜੀ ਇਹ?
ਕਿੱਲੇ ਦਾ ਨਿਕਲ ਚਾਰ ਲੱਖ।
ਚਾਰ ਲੱਖ ਨੂੰ ਹੈ ਜੀ। ਰੇਟ ਤਾਂ ਬਹੁਤ ਜਾਇਜ਼ ਆ ਜੀ, ਦੇਖਣਾ ਹੋਵੇ ਤਾਂ ਨਾ ਜੀ।
ਹਾਂਜੀ ਹਾਂਜੀ, ਉਹ ਵੀ ਸ਼ਹਿਰਾਂ ਨਾਲੋਂ ਆ ਮਾਹੌਲ ਵਧੀਆ ਜੀ।
ਯਾ
ਹੁਣ ਗਰਮੀਆਂ ਆ ਜਾਣੀਆਂ, ਨਿੰਮ ਸਾਡੀ ਮੌਲ ਜਾਣੀ ਆ, ਉਹ ਦੇਖੋ ਕੋਰਾ ਪਿਆ ਦੋ ਦਿਨ ਸੁੱਕਦੀ।
ਬਹੁਤ ਵਧੀਆ ਮਾਹੌਲ ਜਗ੍ਹਾ। ਹਾਂਜੀ ਹਾਂਜੀ। ਠੀਕ ਹੈ ਠੀਕ।
ਇੱਥੇ ਸ਼ਾਮੇ ਡੇਰਾ ਲਾਉਣਾ ਫਿਰ, ਪੱਖਿਆਂ ਨਾਲੋਂ ਇੱਥੇ ਵਧੀਆ ਰਹਿੰਦਾ।
ਉਹ ਤਾਂ ਹੈ ਹੀ ਆ ਜੀ, ਇਹ ਤੁਸੀਂ ਵਧੀਆ ਰਹਿੰਦਾ ਜੀ। ਇਹ ਮਾਹੌਲ ਕਿਸੇ ਸਮੇਂ ਪੰਜਾਬ ਦੇ ਵਿੱਚ ਹੁੰਦਾ ਸੀ ਇਦਾਂ ਦਾ ਜੀ, ਜਿਹੜਾ ਹੁਣ ਖਤਮ ਹੀ ਹੋ ਰਿਹਾ ਆ, ਕਿਤੇ ਕਿਤੇ ਦੇਖਣ ਨੂੰ ਮਿਲਦਾ,
ਹਾਂਜੀ ਹਾਂਜੀ, ਬਿਲਕੁਲ, ਹੇਠਾਂ ਤਾਂ ਖਰਾਬ ਹੀ ਹੈ ਮਾਹੌਲ ਯਾਰ।
ਹਨਾ ਜੀ।
ਨਹੀਂ, ਅਸੀਂ ਜੇ ਸ਼ਹਿਰ ਜਾਂਦੇ ਹਾਂ ਤਾਂ ਮਨ ਘੁੱਟ ਹੋ ਜਾਂਦਾ ਫਿਰ।
ਕਿਉਂਕਿ ਜਿੱਦਾਂ ਦਾ ਹੁਣ ਇਹ ਪਿੰਡ ਆ, ਇਦਾਂ ਦੇ ਪਿੰਡ ਗਿਣਵੇਂ ਚੁਣਵੇਂ ਆ ਜੀ, ਹਨਾ ਜੀ।
ਹਾਂਜੀ ਹਾਂਜੀ, ਜਿੱਦਾਂ ਆਪਣੇ ਨਾਲ ਹੋ ਗਿਆ ਆਪਣੇ ਕੀ ਕਹਿੰਦੇ ਉਹਨੂੰ ਗਲੂਆ, ਉੱਥੇ ਵੀ ਹੈਗੇ ਪੰਦਰਾਂ ਵੀਹ ਘਰ, ਮੁੰਡੇ ਫੌਜੀ ਫਾਜੀ ਆ, ਇੱਥੇ ਨਾਲ ਹੀ ਆ ਸਾਹਮਣੇ।
ਬਾਕੀ ਦਾ ਲੋਕਾਂ। ਠੀਕ ਹੈ ਠੀਕ ਹੈ ਜੀ। ਓਕੇ ਓਕੇ ਠੀਕ। ਅੱਛਾ, ਸਾਹਮਣੇ ਹੈ, ਠੀਕ ਹੈ ਠੀਕ ਹੈ ਠੀਕ ਹੈ।
ਉਹਦੇ ਪਰੇ ਡਾੜਾ, ਇੱਧਰ ਨੂੰ ਮੰਗੂਵਾਲ ਨਾਲ ਹੀ ਪੈ ਗਿਆ, ਇਹ ਵੀ ਸਾਡੇ ਪੰਜਾਬ 'ਚ ਪੈਂਦਾ।
ਹਾਂਜੀ ਹਾਂਜੀ। ਮਤਲਬ ਉਹੀ ਹੈ ਜੀ, ਗਿਣਵੇਂ ਚੁਣਵੇਂ ਪਿੰਡ ਆ ਜਿੱਥੇ ਪੁਰਾਣਾ ਇੱਕ ਮਾਹੌਲ ਰਹਿ ਗਿਆ ਜੀ, ਜਿੱਦਾਂ ਲੋਕ ਹੁੰਦੇ ਸੀ।
ਹਾਂਜੀ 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 ਹਾਂਜੀ
ਹੁਣ ਤੁਸੀਂ ਦੇਖ ਲਓ, ਜਿੱਦਾਂ ਹੁਣ ਤੁਸੀਂ ਵਿਹੜੇ 'ਚ ਬੈਠੇ ਆ ਜੀ, ਚਲੋ ਇੱਕ ਵਧੀਆ ਮੰਜਾ ਡਾਹਿਆ ਆ, ਨਾਲ ਗੁਆਂਢੀ ਆ ਗਏ, ਕੋਈ ਆ ਗਿਆ, ਕਦੀ ਕੋਈ ਆ ਗਿਆ ਨਾ ਜੀ, ਹਨਾ, ਹਵਾ ਹੁਵਾ ਆਉਂਦੀ ਆ।
ਹਾਂਜੀ ਹਾਂਜੀ ਹਾਂ ਹਾਂਜੀ, ਹਵਾ ਹਵਾ ਆਉਂਦੀ ਆ, ਆਮ ਹਵਾ।
ਹਾਂਜੀ ਹਾਂਜੀ।
ਅਸੀਂ ਇਹ ਲੱਭਣੀ ਆ ਹੁਣ ਹੋਰ ਦਸ ਦਿਨ ਹੋਰ ਹੈ।
ਬੇਟੇ ਨਹੀਂ ਕਰਦੇ।
ਠੀਕ ਹੈ ਠੀਕ ਹੈ, ਸਹੀ ਗੱਲ ਆ।
ਠੀਕ ਹੈ।
ਫਿਰ ਮੌਸਮ ਚੇਂਜ ਹੋ ਜਾਣਾ, ਗਰਮੀਆਂ ਦੇ ਵਿੱਚ ਔਖਾ ਹੋ ਜਾਂਦਾ ਜੀ।
ਹਾਂਜੀ ਹਾਂਜੀ,
ਚਲੋ ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਹੈ ਨਾ ਜੀ।
ਚਾਹ ਪਿਲਾਈ ਆ, ਚਾਹ ਪਾਣੀ।
ਨਿਵਾਸ ਧੰਨਵਾਦ ਜੀ, ਤੁਹਾਡੇ ਨਾਲ ਮੇਲ ਹੋ ਗਿਆ, ਡਿਟੇਲ ਮਿਲ ਗਈ ਪੂਰੀ।
ਹਾਂਜੀ
ਅਸੀਂ ਇਸੇ ਕਰਕੇ ਜੀ ਅਸੀਂ ਅੱਜ ਅਸੀਂ ਕਿਹਾ ਚਲੋ ਮਾਤਾ ਬਾਰੇ ਚੰਗੀ ਤਰ੍ਹਾਂ ਪਤਾ ਕਰੀਏ ਨਾ, ਤੇ ਕਿਉਂਕਿ ਸਾਨੂੰ ਰਸਤਾ ਦਿੱਤਾ ਸੀ ਰਸਤੇ 'ਚ ਕਿਸੇ ਨੇ, ਤੇ ਫਿਰ ਅਸੀਂ ਕਿਹਾ ਚਲੋ ਜੋ ਪਿੰਡ, ਕਿਉਂਕਿ ਪਿੰਡ ਦੇ ਜੰਗਲ ਪੈਂਦੇ ਆ ਜੀ, ਅਸੀਂ ਕਿਹਾ ਪਿੰਡ ਵਾਲਿਆਂ ਨੂੰ ਜ਼ਿਆਦਾ ਪਤਾ ਹੋਣਾ ਆ ਮਾਤਾ ਬਾਰੇ ਨਾ।
ਹਾਂਜੀ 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 ਹਾਂ ਹਾਂਜੀ ਹਾਂਜੀ, ਬਿਲਕੁਲ।
ਹੁਣ ਅਸੀਂ ਮਾਤਾ ਉਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਜਿੱਦਾਂ ਸਾਨੂੰ ਅੰਕਲ ਉਹਨਾਂ ਨੇ ਦੱਸਿਆ ਜੀ ਮਾਤਾ ਬਾਰੇ ਨਾ ਜੀ, ਤੇ ਤੁਸੀਂ ਵੀ ਸਾਨੂੰ ਥੋੜ੍ਹਾ ਦੱਸੋ ਸਾਡੇ ਦਰਸ਼ਕਾਂ ਨੂੰ, ਮਤਲਬ ਜਿੱਦਾਂ ਮਾਤਾ ਇੱਕ ਸੰਘਣੇ ਜੰਗਲ 'ਚ ਰਹਿੰਦੇ ਸੀ, ਸਲੇਰਨ ਦੇ ਜੰਗਲ ਪੈਂਦੇ ਆ ਇਹ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਤੁਸੀਂ ਸਮਝ ਸਕਦੇ ਆ ਕਿ ਇੱਕ ਲੇਡੀਜ਼ ਦਾ ਜੰਗਲ ਦੇ ਵਿੱਚ ਇਕੱਲੇ ਰਹਿਣਾ, ਉਹ ਵੀ ਬਜ਼ੁਰਗ ਸੀਗੇ, ਸੱਠ ਸਾਲ ਦੇ ਜੋ ਦੱਸਦੇ ਆ, ਤੇ ਉਹ ਕਿੱਦਾਂ ਜੀ, ਜਿੱਥੇ ਦਿਨੇ ਵੀ ਡਰ ਲੱਗਦਾ ਆਮ ਬੰਦੇ ਨੂੰ ਜੇ ਕਿਸੇ ਨੇ ਸ਼ਹਿਰ ਵਾਲੇ ਨੇ ਜਾਣਾ ਆ, ਤੇ ਉਹ ਮਾਤਾ ਕਿੱਦਾਂ ਆਪਣਾ ਉੱਥੇ ਜੀਵਨ ਬਤੀਤ ਕਰਦੇ ਰਹੇ ਜੀ?
ਹਾਂ ਹਾਂ ਹਾਂਜੀ ਹਾਂਜੀ। ਹਾਂਜੀ। ਹਿੰਮਤ ਚਾਹੀਦੀ ਬੰਦੇ ਦੇ ਵਿੱਚ, ਜਨਾਨੀ ਹੋਵੇ ਚਾਹੇ ਬੰਦਾ, ਹਿੰਮਤ ਤੇ ਵੱਡੀ ਕੋਈ ਚੀਜ਼ ਨਹੀਂ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ, ਹੈ ਨਾ, ਕਿਉਂਕਿ ਉੱਥੇ ਤਾਂ ਬੰਦੇ ਦਾ ਵੀ ਮੁਸ਼ਕਲ ਆ ਜੀ, ਜੋ ਅਸੀਂ ਦੇਖਿਆ ਨਾ ਜੀ।
ਹਾਂਜੀ, ਹਿੰਮਤ ਜ਼ਰੂਰੀ ਹੈ। ਹਾਂਜੀ।
ਤੇ ਉਹ ਰਹਿੰਦੇ ਸੀ, ਆਪਣਾ ਜੀਵਨ ਬਤੀਤ ਕਰਦੇ ਸੀ, ਤੇ ਮਤਲਬ ਹਰੇਕ ਕੋਈ ਬੰਦਾ ਸੋਚਣ ਨੂੰ ਮਜਬੂਰ ਹੋ ਜਾਏਗਾ ਕਿੱਦਾਂ ਰਹਿੰਦੇ ਹੋਣਗੇ ਨਾ ਜੀ।
ਹਾਂਜੀ।
ਤੇ ਜਿੱਦਾਂ ਹੁਣ ਸਾਨੂੰ ਪਿੱਛੇ ਵੀ ਪਤਾ ਲੱਗਾ, ਅੰਕਲ ਉਹਨਾਂ ਨੇ ਵੀ ਦੱਸਿਆ ਕਿ ਡੈਥ ਹੋ ਗਈ ਉਹਨਾਂ ਦੀ, ਬੜਾ ਦੁੱਖ ਲੱਗਾ ਸਾਨੂੰ ਨਾ।
ਹਾਂਜੀ ਹਾਂਜੀ, ਚਲੋ ਦੁੱਖ ਤਾਂ ਲੱਗਾ ਜੀ, ਪਰ ਜਾਣਾ ਤਾਂ ਜ਼ਰੂਰੀ ਹੈ।
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ ਜੀ,
ਉਹ ਤਾਂ ਮਹਾਰਾਜ ਵੱਲੋਂ ਸੱਦਾ ਆਉਂਦਾ ਤਾਂ ਫਿਰ ਜਾਣਾ ਹੀ ਪੈਂਦਾ।
ਜਾਣਾ ਹੀ ਪੈਂਦਾ ਜੀ। ਹਾਂਜੀ ਹਾਂਜੀ, ਇੱਕ ਸ਼ੇਰ ਦਿਲ ਸੀਗੇ ਜੀ ਹੈ ਨਾ ਜੀ।
ਹਾਂਜੀ। ਹਾਂਜੀ ਹਾਂਜੀ, ਵਧੀਆ ਸੀਗੇ ਜੀ।
ਹੂੰ ਹੂੰ ਤੇ ਆਪ
ਉੱਦਾਂ ਵੀ ਸਾਰੇ ਪਿੰਡ ਨਾਲ ਦੁੱਖ ਸੁੱਖ ਅਸੀਂ ਵੀ ਜਾਣਾ ਸਾਂਝਾ ਕਰ ਲੈਣਾ, ਮਾਤਾ ਆਹ ਗੱਲ ਇੱਦਾਂ, ਸਿਆਣੇ ਸੀਗੇ ਬਹੁਤ।
ਹੂੰ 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 ਸਿਆਣੇ ਸੀਗੇ ਬਹੁਤ ਹੈ ਨਾ ਜੀ।
ਹਾਂਜੀ।
ਹੂੰ ਤੇ ਤੁਸੀਂ ਜਿੱਦਾਂ ਹੁਣ ਮਤਲਬ ਜਾਂਦੇ ਸੀਗੇ ਨਾ ਜੀ, ਤੇ ਤੁਸੀਂ ਤਾਂ ਦੇਖ ਹੀ ਲਿਆ ਕਿ ਤੁਹਾਨੂੰ ਤਾਂ ਪਤਾ ਆ ਇਸ ਪਿੰਡ ਦੇ ਜੰਗਲ ਜਿੱਦਾਂ ਦੇ ਹੈਗੇ ਸੀਗੇ ਉਹ ਆਪਣੇ ਜੀ ਨਾ, ਤੇ ਉੱਥੇ ਤਾਂ ਦਿਨੇ ਵੀ ਜਾਨਵਰ ਘੁੰਮਦੇ ਰਹਿੰਦੇ ਜਿੱਦਾਂ ਦੱਸਿਆ ਨਾ ਜੀ, ਤੇ ਮਤਲਬ ਆਮ ਬੰਦਾ ਉੱਥੇ ਨਹੀਂ ਰਹਿ ਸਕਦਾ ਜੋ ਸਾਨੂੰ ਲੱਗਾ ਜੀ ਨਾ ਜੀ।
ਹਾਂਜੀ। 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 ਹਾਂ, ਚਲੋ ਉੱਦਾਂ ਤਾਂ ਨਹੀਂ ਰਹਿ ਸਕਦੇ, ਫਿਰ ਬੰਦੇ ਨੂੰ ਹਿੰਮਤ ਕਰਨੀ ਪੈਂਦੀ ਵੀ ਸਾਡਾ ਘਰ ਹੈ, ਆਸ਼ੀਆਨਾ, ਅਸੀਂ ਇੱਥੇ ਰਹਿਣਾ ਹੀ ਹੈ।
ਹਾਂਜੀ, ਕਰਨੀ ਪੈਂਦੀ। ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ।
ਫਿਰ ਬੰਦੇ ਨੂੰ ਉਸ ਹਿਸਾਬ ਨਾਲ ਅਟੈਂਡ ਕਰਨਾ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ, ਰੱਬ ਨਾਲ ਕਾਫੀ ਜੁੜੇ ਹੋਏ ਸੀਗੇ ਕਹਿੰਦੇ ਜੀ ਆਪਣੇ, ਹੈ ਨਾ ਜੀ।
ਹਾਂ। ਹਾਂਜੀ ਹਾਂਜੀ, ਬਹੁਤ ਸੀਗਾ ਇੱਦਾਂ ਦਾ ਉਹਨਾਂ ਨੂੰ, ਬਹੁਤ ਵਧੀਆ ਵਿਹਾਰ ਸੀ ਉਹਨਾਂ ਦਾ।
ਅੱਛਾ ਜੀ,
ਬੋਲ ਬਾਣੀ ਬਹੁਤ ਮਿੱਠੀ ਸੀਗੀ ਉਹਨਾਂ ਦੀ।
ਅੱਛਾ ਵੀ ਠੀਕ ਠੀਕ ਹੈ, ਠੀਕ ਹੈ।
ਹਾਂਜੀ, ਕਿਸੇ ਨੂੰ ਉਖੜ ਕੇ ਨਹੀਂ ਬੋਲਦੇ ਸੀਗੇ।
ਹੂੰ ਹੂੰ ਸੇਵਾ ਬਹੁਤ ਕਰਦੇ ਸੀ ਜੀ ਕਹਿੰਦੇ ਜੇ ਕੋਈ ਜਾਂਦਾ ਸੀਗਾ ਜੀ।
ਹਾਂਜੀ, ਬਹੁਤ ਵਧੀਆ।
ਹੂੰ ਹੂੰ
ਆਏ ਗਏ ਨੂੰ ਰੋਟੀ ਪਾਣੀ, ਚਾਹ ਪਾਣੀ ਪੁੱਛਣਾ ਪਹਿਲਾਂ। ਬਹੁਤ ਵਧੀਆ ਆਦਤ ਸੀਗੀ ਉਹਨਾਂ ਦੀ।
ਹੂੰ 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 ਤੇ ਕਹਿੰਦੇ ਜੀ ਪਹਿਲਾਂ ਉਹਨਾਂ ਦੇ ਘਰ ਵਾਲੇ ਵੀ ਨਾਲ ਹੁੰਦੇ ਸੀ ਨਾ, ਤੇ ਉਹਨਾਂ ਦੀ ਡੈਥ ਹੋ ਗਈ ਪਹਿਲਾਂ ਜੀ ਘਰ ਵਾਲੇ ਦੀ।
ਹਾਂਜੀ। ਹਾਂਜੀ। ਉਹਨਾਂ ਨੂੰ ਤਾਂ ਵੀਹ ਕੁ ਵੀਹ ਇੱਕੀ ਸਾਲ ਹੋ ਗਏ ਹੋਣੇ ਜੀ।
ਹੂੰ ਦੇਖ ਲਓ, ਉਸ ਤੋਂ ਬਾਅਦ ਫਿਰ ਇਕੱਲੇ ਰਹੇ ਨਾ ਜੀ ਉੱਥੇ ਨਾ ਜੀ ਨਾ ਜੀ ਕੱਲ।
ਹਾਂਜੀ, ਇਕੱਲੇ ਸੀਗੇ ਉਹ। ਦਿਨੇ ਮਤਲਬ ਜਾਣਾ ਪਿੰਡ ਦਿਆਂ ਨੇ ਵੀ, ਤਾਂ ਸ਼ਾਮ ਨੂੰ ਨਹੀਂ ਸੀ ਕੋਈ ਵੀ।
ਹੂੰ ਹੂੰ
ਸ਼ਾਮ ਨੂੰ ਉਹਨਾਂ ਨੇ ਇਕੱਲੇ ਆਪਣੀ ਕੁਟੀਆ 'ਚ ਰਹਿਣਾ।
ਇਕੱਲੇ ਰਹਿਣਾ ਦੇਖ ਲਓ ਨਾ ਜੀ, ਤੇ ਕਿੰਨਾ ਔਖਾ ਹੋਊਗਾ ਰਾਤ ਰਹਿਣਾ ਇਕੱਲਿਆਂ ਦਾ ਦੇਖ ਲਓ ਨਾ ਜੀ।
ਹਾਂਜੀ ਹਾਂਜੀ। ਚਲੋ ਜੀ, ਇਹ ਹਿੰਮਤ ਰੱਬ ਬਖਸ਼ ਦਿੰਦਾ ਬੰਦੇ ਨੂੰ।
ਹਾਂਜੀ ਹਾਂਜੀ, ਸਹੀ ਗੱਲ।
ਜਿਸ ਵੇਲੇ ਹਿੰਮਤ ਆ ਜਾਂਦੀ, ਫਿਰ ਸਾਰਾ ਟਾਈਮ ਕੱਟਣਾ ਹੀ ਪੈਂਦਾ ਬੰਦੇ ਨੂੰ।
ਪਤਾ ਕੀ ਹੁੰਦਾ ਜੀ, ਜਿੱਦਾਂ ਹੁਣ ਪਿੰਡ 'ਚ ਤੁਸੀਂ ਬੈਠੇ ਆ ਨਾ ਜੀ, ਪਿੰਡ 'ਚ ਬੰਦਾ ਰਹਿ ਲੂਗਾ ਰੌਣਕ ਵਾਲੀ ਜਗ੍ਹਾ 'ਚ, ਜਿੱਥੇ ਆਲੇ ਦੁਆਲੇ ਕਿੰਨੇ ਕਿੰਨੇ ਕਿਲੋਮੀਟਰ ਕੋਈ ਹੈ ਹੀ ਨਹੀਂ ਹੈਗਾ ਜੀ, ਹੈ ਨਾ, ਉੱਥੇ ਇਕੱਲੇ ਦਾ ਰਹਿਣਾ ਲੇਡੀ ਦਾ ਔਖਾ ਹੋ ਜਾਂਦਾ ਬਹੁਤ ਜੀ, ਹੈ ਨਾ ਜੀ।
ਹਾਂਜੀ ਹਾਂਜੀ। ਹਾਂ, ਔਖਾ ਸੀ, ਪਰ ਜੀ ਉਹਨਾਂ ਕੋਲ ਕੋਈ ਕਰਾਮਾਤ ਸੀ ਬਾਬਾ ਜੀ ਦੀ ਵੀ, ਕੋਈ ਉਹਨਾਂ ਤੇ ਪਹਿਰਾ ਸੀ, ਤਾਂ ਹੀ ਰਹਿੰਦੇ ਸੀ।
ਹੂੰ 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 ਤਾਂ ਹੀ ਰਹਿੰਦੇ ਸੀਗੇ, ਸਹੀ ਗੱਲ ਹੈ ਜੀ।
ਹਾਂਜੀ।
ਕੱਲ੍ਹ ਅਸੀਂ ਗਏ ਜੀ ਇੱਧਰੋਂ ਤੋਂ, ਅਸੀਂ ਪਹਾੜੀ ਦੇ ਉੱਪਰ ਚੜ੍ਹ ਕੇ ਮਤਲਬ ਤੁਰ ਕੇ, ਤੇ ਮਤਲਬ ਬੰਦਾ ਡਰਦਾ ਜੀ ਰਸਤੇ 'ਚ ਕੋਈ ਮਿਲ ਨਾ ਜਾਵੇ ਜਾਨਵਰ ਵਗੈਰਾ ਨਾ, ਤੇ ਮਤਲਬ ਪਤਾ ਲੱਗਦਾ ਜੰਗਲ ਦਾ, ਬਹੁਤ ਸੰਘਣਾ ਜੰਗਲ ਆ ਇੱਥੇ ਦਾ, ਤੇ ਆਪਣੇ ਉਹ ਇਕੱਲੇ ਰਹਿੰਦੇ ਸੀਗੇ।
ਹਾਂਜੀ। ਹਾਂਜੀ। ਹਾਂਜੀ
ਸਾਨੂੰ ਵੀ ਬੜੀ ਹੈਰਾਨੀ ਹੋਈ ਜੀ। ਤੇ ਚਲੋ ਜਦੋਂ ਪਤਾ ਲੱਗਾ ਸਾਨੂੰ, ਤੇ ਜਿੱਦਾਂ ਮੈਂ ਦੱਸਿਆ ਅੰਕਲ ਉਹਨਾਂ ਨੂੰ ਵੀ ਕਿ ਅਸੀਂ ਤਾਂ ਵੇਟ ਕਰਦੇ ਰਹੇ ਜੀ ਸ਼ਾਮ ਤੱਕ ਉਹਨਾਂ ਦੀ ਉੱਥੇ। ਅਸੀਂ ਕਿਹਾ ਹੋ ਸਕਦਾ ਜੰਗਲ 'ਚ ਲੱਕੜਾਂ ਲੁੱਕੜਾਂ ਨੂੰ ਲੈਣ ਗਏ ਹੋਣ।
ਹਾਂਜੀ।
ਉੱਥੇ ਅਸੀਂ ਦੇਖਿਆ ਜੀ ਬਾਹਰ ਲੱਕੜਾਂ ਪਈਆਂ ਸੀ ਉਰਲੇ ਪਾਸੇ ਇੱਧਰ, ਉਹ ਬੂਝੇ ਬੰਨ ਬੰਨ ਕੇ ਰੱਖੇ ਹੋਏ ਸੀਗੇ।
ਨਹੀਂ ਨਹੀਂ। ਹਮ,
ਤੇ ਅਸੀਂ ਕਿਹਾ ਸ਼ਾਇਦ ਆਪਣੇ ਕਿ ਹੋ ਸਕਦਾ ਆਲੇ ਦੁਆਲੇ ਨਾ ਹੋਣ, ਪਰ ਸ਼ਾਮ ਨੂੰ ਚਲੋ ਵੱਜ ਗਏ ਚਾਰ ਜੀ, ਅਸੀਂ ਕਿਹਾ ਆਏ ਨਹੀਂ, ਸ਼ਾਇਦ ਅਸੀਂ ਹੁਣ ਪਿੰਡ ਆਲੇ ਦੁਆਲੇ ਪਤਾ ਕਰਦੇ ਹਾਂ। ਫਿਰ ਸਾਨੂੰ ਪਤਾ ਲੱਗਾ ਜੀ ਬਾਹਰ ਆ ਗਏ ਕਿ ਉਹਨਾਂ ਦੀ ਤਾਂ ਡੈਥ ਹੋ ਗਈ ਆ। ਫਿਰ ਸਾਨੂੰ ਬੜਾ ਹੋਇਆ ਜੀ ਹੋਰੀ ਤਰ੍ਹਾਂ।
ਹਾਂਜੀ।
ਫਿਰ ਅਸੀਂ ਕਿਹਾ ਚਲੋ ਨਹੀਂ, ਮਤਲਬ ਪਿੰਡ ਚੱਲਦੇ ਹਾਂ, ਪੂਰਾ ਜਾਣਦੇ ਮਾਤਾ ਬਾਰੇ ਨਾ। ਚਲੋ ਬਹੁਤ ਬਹੁਤ ਧੰਨਵਾਦ ਜੀ ਇੰਨੀ ਡਿਟੇਲ 'ਚ ਦੱਸਣ ਦਾ ਜੀ।
ਹਾਂਜੀ। ਹਾਂਜੀ।
ਸਾਨੂੰ ਰਸਤੇ ਦੇ ਵਿੱਚ ਭਾਜੀ ਹੁਣੀ ਮਿਲੇ ਆ। ਹੋਰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਗਏ ਸੀਗੇ ਜੀ ਆਪਣੇ ਜਿੱਥੇ ਮਾਤਾ ਰਹਿੰਦੇ ਆ ਸਲੇਰਨ ਦੇ ਜੰਗਲਾਂ ਦੇ ਵਿੱਚ।
ਹਾਂਜੀ, ਹਾਂ, ਹਾਂਜੀ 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 ਹਾਂ
ਇੱਕ ਸ਼ੇਰ ਦਿਲ ਸੀਗੇ, ਸਿੱਧੀ ਗੱਲ ਆ ਜੀ, ਨਹੀਂ ਤਾਂ ਬੱਸ ਦੀ ਗੱਲ ਨਹੀਂ ਲੇਡੀਜ਼ ਦੀ ਇੱਦਾਂ ਰਹਿਣਾ ਜੀ ਜੰਗਲ ਦੇ ਵਿੱਚ, ਹੈ ਨਾ ਜੀ। ਹੁਣ ਤੁਸੀਂ ਤਾਂ ਮੇਰੇ ਖਿਆਲ 'ਚ ਤੁਹਾਡਾ ਤਾਂ ਜੰਗਲਾਂ ਦੇ ਵਿੱਚ ਹੀ ਕੰਮ ਆ, ਤੁਹਾਨੂੰ ਤਾਂ ਪਤਾ ਹੀ ਆ ਕਿ ਆਮ ਬੰਦਾ ਤਾਂ ਇੱਥੇ ਆ ਹੀ ਨਹੀਂ ਸਕਦਾ ਸ਼ਹਿਰ ਵਾਲਾ, ਦਿਨੇ ਨਹੀਂ ਘੁੰਮ ਸਕਦਾ, ਰਾਤ ਨੂੰ ਕੀ ਘੁੰਮਣਾ ਕਿਤੇ।
ਹਾਂਜੀ ਹਾਂ। ਨਹੀਂ ਨਹੀਂ ਜੀ, ਇਹ ਜੰਗਲ 'ਚ ਤਾਂ ਬਹੁਤ ਖਤਰਾ, ਬਾਘ ਥਾਂ ਥਾਂ ਤੇ ਬਾਘ ਮਿਲ ਜਾਂਦਾ, ਕੀ ਪਤਾ ਕਿੱਧਰ ਮਿਲ ਗਿਆ।
ਹੂੰ। ਅੱਛਾ ਜੀ, ਇੱਦਾਂ ਹੋ ਜਾਂਦੀ ਆ।
ਹਾਂਜੀ।
ਫਿਰ ਤੁਹਾਨੂੰ ਤਾਂ ਮਿਲਦੇ ਰਹਿੰਦੇ ਹੋਣੇ ਜੀ।
ਹੋਰ ਦੇਖਦੇ ਰਹੇ ਜੰਗਲਾਂ 'ਚ ਬਹੁਤ ਨੇ, ਰਾਤ ਨੂੰ ਸਾਡੇ ਘਰਾਂ ਕੋਲ ਪਹੁੰਚ ਜਾਂਦੇ ਨੇ।
ਮਤਲਬ ਏਰੀਆ ਇਹ ਸਾਰਾ ਜਿੰਨਾ ਵੀ ਸਲੇਰਨ ਦੇ ਜੰਗਲ ਆ, ਝਾਲ ਦੇ ਜੰਗਲ, ਇਹ ਖਤਰਨਾਕ ਆ ਜੀ।
ਹਾਂਜੀ, ਖਤਰਨਾਕ ਹੈ, ਸਾਡੇ ਘਰਾਂ ਕੋਲ ਪਹੁੰਚ ਜਾਂਦੇ ਨੇ।
ਹੂੰ
ਕੋਈ ਪਸ਼ੂਆਂ ਤੰਗ ਕੀਤੇ ਆ, ਕੋਈ ਸਾਂਭਰਾਂ ਤੰਗ ਕੀਤੇ ਆ, ਕੋਈ ਹੈ ਜੀ ਇਹਨਾਂ ਨੇ ਤੰਗ ਕੀਤੇ ਆ।
ਹੂੰ।
ਜਾਂ ਕੁੱਤੇ ਰੱਖੋ, ਕੁੱਤੇ ਨਹੀਂ ਛੱਡਦੇ, ਕੁੱਤੇ ਨੂੰ ਚੱਕ ਕੇ ਲੈ ਜਾਂਦੇ, ਕੁੱਤੇ ਨੂੰ ਲੈ ਲਿਜਾ ਕੇ ਇੱਦਾਂ ਟੰਗ ਦੇਣਾ ਤੰਦੂਏ ਨੇ ਉੱਪਰ, ਤੰਦੂਏ ਬਹੁਤ ਖਾ ਕੇ ਉੱਪਰ ਦਰਖਤ ਤੇ ਇੱਦਾਂ ਟੰਗ ਦੇਣਾ, ਜਿੱਦਾਂ ਕਿ ਇਹਨਾਂ ਨਾ ਪਾੜ ਕੇ ਟੰਗਿਆ ਹੁੰਦਾ ਮੇਖ ਲਾ ਕੇ ਇੱਦਾਂ ਲੱਕੜੀ ਨਾਲ।
ਚੱਕ ਕੇ ਲੈ ਜਾਂਦੇ ਕੁੱਤਿਆਂ ਨੂੰ। ਹੂੰ। ਬੜੇ ਖੂਨਹਾਰ ਆ ਜੀ ਇਹ ਤਾਂ।
ਹਾਂਜੀ,
ਅੱਛਾ, ਉੱਪਰ ਟੰਗਾ ਦਾ ਕੀ ਕਾਰਨ ਆ ਉੱਪਰ ਤੁਹਾਡੇ ਖਿਆਲ 'ਚ?
ਉਹ ਫੇਰ ਖਾ ਲੈਣਾ ਉਹਨੇ ਹੱਡੀਆਂ ਉਹ।
ਅੱਛਾ, ਉੱਪਰ ਫੇਰ ਖਾਣੀ ਆ।
ਹਾਂਜੀ, ਜਾਂ ਕਿਤੇ ਨਹੀਂ ਸ਼ਿਕਾਰ ਮਿਲਿਆ ਉਹ ਖਾ ਲੈਣਾ ਆ ਕੇ।
ਫੇਰ ਇਹ ਇਦਾਂ ਦਾ ਦ੍ਰਿਸ਼ ਦੇਖ ਕੇ ਤੁਹਾਨੂੰ ਡਰ ਨਹੀਂ ਲੱਗਦਾ ਜੀ?
ਅਸੀਂ ਤਾਂ ਫਿਰਦੇ ਰਹੇ ਆ, ਫਿਰ ਡਾਟੀਆਂ ਸਾਡੇ ਕੋਲ ਨਹੀਂ ਆ, ਇਸ ਕਰਕੇ ਡਰੀ ਦਾ ਫਿਰ ਮਾਸਟਰ ਜਾਂ ਕੋਲ ਰੱਖੀਆਂ, ਅੱਗ ਲਾ ਦੇਣੀ ਉੱਤੇ ਜਾੜ ਜੂੜ ਨੂੰ, ਫਿਰ ਡਰ ਜੇ ਕੇ ਨੱਠ ਜਾਂਦਾ ਕੋਈ ਉਹ ਹੈ।
ਅੱਛਾ ਜੀ। ਤੁਹਾਨੂੰ ਜੰਗਲ 'ਚ ਮਿਲਿਆ ਕਦੀ?
ਬਹੁਤ ਮਿਲੇ ਸਾਨੂੰ, ਬਹੁਤ ਇੰਨੀ ਦੂਰ ਤੱਕ ਮਿਲਿਆ, ਦੇਖਿਆ ਜਿੰਨੀ ਦੂਰ ਕਿੱਕਰ ਆਏ, ਆਹ ਸਾਹਮਣੇ ਕਿੱਕਰ ਜਿਹੜੀ ਇੰਨੀ ਦੂਰ ਤੱਕ ਆਏ, ਉਹਦੇ ਲਈ ਅੱਗ ਲਾ ਦੇਣੀ ਇੱਕ ਦਮ,
ਅੱਛਾ ਜੀ, ਸਾਹਮਣਾ ਹੋਇਆ ਆਮੋ ਸਾਹਮਣੇ? ਹੂੰ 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 ਹੂੰ। ਅੱਛਾ ਜੀ, ਭੱਜਣਾ
ਜਾਂ ਆਪਾਂ ਪੱਥਰ ਖੜਕਾ ਦੇਣੇ, ਉਹਦੇ ਨੱਠ ਜਾਣਾ
ਮਤਲਬ ਜੇ ਅਸੀਂ ਪੱਥਰ ਖੜਕਾਉਂਦੇ ਆ ਤਾਂ ਵੀ ਭੱਜ ਜਾਂਦਾ?
ਉਹਨੂੰ, ਭੱਜ ਜਾਣਾ, ਉਹਨੂੰ ਪਤਾ ਗੋਲੀ ਮਾਰ ਦੇਣੀ, ਇਹ ਗੋਲੀ ਹੈ।
ਅੱਛਾ ਅੱਛਾ ਅੱਛਾ, ਗੋਲੀ ਹੈ, ਠੀਕ ਹੈ। ਜਾਂ ਫਿਰ ਅੱਗ ਲਾਉਣ ਨਾਲ ਭੱਜ ਜਾਂਦਾ।
ਹਾਂਜੀ, ਨਹੀਂ ਡੇਲੀ ਸਾਨੂੰ ਤਾਂ ਮਿਲਦੇ ਨੇ ਜੰਗਲਾਂ 'ਚ।
ਬਹੁਤ ਰਿਸਕ ਲੈਂਦੇ ਤੁਸੀਂ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਤੁਸੀਂ ਦੱਸਿਆ ਕਿ ਚਾਰ ਚਾਰ ਜਾਣੇ ਹੋ ਗਏ ਘੁੰਮਦੇ ਆ, ਉਹ ਮਾਤਾ ਕੱਲੀ ਜੰਗਲ ਦੇ ਵਿੱਚ ਤੁਸੀਂ ਦੇਖ ਲਓ ਕਿੱਦਾਂ ਕਿੰਨੀ ਸ਼ੇਰ ਦਿਲ ਸੀ।
ਹਾਂਜੀ,
ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਇੱਕ ਲੇਡੀ ਦਾ ਰਹਿਣਾ, ਪਤਾ ਨਹੀਂ ਕਦੋਂ ਆ ਜਾਣਾ ਜਾਨਵਰ।
ਬਹੁਤ ਜੀ। ਉਹਨਾਂ ਆਂਦੇ ਹੈ ਜਾਨਵਰ ਆਂਦੇ ਆ, ਉਹ ਇੱਕ ਵਾਰੀ ਕਰਦੀ ਆ ਬਸ, ਜਾਨਵਰ ਉੱਥੋਂ ਮੁੜ ਜਾਂਦਾ, ਉਹ ਕੋਲੋਂ ਨਹੀਂ ਟੱਪਣਾ ਮਕਾ- ਅਹ ਜਗ੍ਹਾ ਦੇ ਪਿੱਛੇ ਥੱਲੇ ਉਤਰ ਕੇ ਮੁੜ ਜਾਣਾ।
ਮਤਲਬ ਕਿ ਇੰਨੀ ਅੱਛਾ ਮਾਤਾ ਦੇ ਵਿੱਚ ਮਤਲਬ ਜਾਨਵਰ ਆਉਂਦੇ ਸੀ ਕਿ ਉਹਨਾਂ ਨੂੰ ਦੇਖ ਕੇ,
ਇੰਨੀ ਸ਼ਕਤੀ ਸੀ ਨਾ ਵਿੱਚ। ਹਾਂਜੀ, ਉਹਨਾਂ ਕੁੱਤੇ ਨੂੰ ਵੀ ਨਹੀਂ ਛੇੜਿਆ ਇਹਨਾਂ ਨੇ, ਇੰਨੀ ਸ਼ਕਤੀ ਇਹਨਾਂ ਦੇ ਵਿੱਚ।
ਅੱਛਾ ਜੀ, ਮਤਲਬ ਮਾਤਾ ਨੂੰ ਦੇਖ ਕੇ ਹੀ ਮੁੜ ਜਾਂਦੇ ਸੀਗੇ।
ਹਾਂਜੀ,
ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਭਰਾ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਸਾਨੂੰ ਕਾਫੀ ਵਧੀਆ ਲੱਗਦਾ ਜਦੋਂ ਤੁਸੀਂ ਵੱਖਰੇ ਵੱਖਰੇ ਕਮੈਂਟ ਕਰਦੇ ਆ। ਤੇ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਤਾਂ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਸਾਡੀਆਂ ਸਾਰੀਆਂ ਉਹਨਾਂ ਨੂੰ ਮਿਲ ਸਕਣ। ਧੰਨਵਾਦ।